ਅੰਮ੍ਰਿਤਸਰ ਦੇ ਗੁਰੂ ਨਾਨਕਪੁਰਾ ਦੇ ਵਿੱਚ ਗਲੀ ਦੇ ਵਿੱਚੋਂ ਔਟੋ ਲੰਗਾਂ ਨੂੰ ਲੈ ਕੇ ਦੋ ਧਿਰਾਂ ਆਮੋ ਸਾਹਮਣੇ ਹੋ ਗਈਆਂ ਨੇ ਦੋ ਧਿਰਾਂ ਦੇ ਵਿੱਚ ਜੰਮ ਕੇ ਵਿਵਾਦ ਹੋਇਆ ਹੈ ਤੇ ਗੱਲ ਇੰਨੀ ਜ਼ਿਆਦਾ ਵੱਧ ਗਈ ਹੈ ਕਿ ਇੱਕ ਦੂਜੇ ਨੂੰ ਜਾਨੋਂ ਮਾਰਨ ਤੱਕ ਦੀ ਕੋਸ਼ਿਸ਼ ਕੀਤੀ ਗਈ ਜਿੱਥੇ ਨੌਜਵਾਨ ਜ਼ਖਮੀ ਹੋਇਆ ਹੈ ਤੇ ਉਸ ਨੂੰ ਹਸਪਤਾਲ ਲਿਜਾਇਆ ਗਿਆ ਦੱਸਿਆ ਜਾ ਰਿਹਾ ਹੈ ਕਿ 12 ਫੁੱਟ ਦੀ ਗਲੀ ਹੈ ਤੇ 6 ਫੁੱਟ ਦੀ ਟਾਇਲ ਲਗਾਈ ਜਾ ਰਹੀ ਸੀ ਇਸ ਦੇ ਦਰਮਿਆਨ ਔਟੋ ਲੰਗਾ ਨੂੰ ਲੈ ਕੇ ਇੱਥੇ ਵਿਵਾਦ ਹੋ ਗਿਆ ਤੇ ਤੇਜ਼ਰ ਹਥਿਆਰਾਂ ਦਾ ਹਮਲਾ ਕਰਕੇ ਨੌਜਵਾਨ ਨੂੰ ਵੀ ਜ਼ਖਮੀ ਕਰ ਦਿੱਤਾ ਗਿਆ ਬੇਸ਼ਕ ਹਾਂਜੀ ਕੀ ਨਾਮ ਤੁਹਾਨੂੰ ਰਮੇਸ਼ ਕੀ ਗੱਲ ਹੋਈ ਕੱਲ ਜਿਹਨਾਂ ਨੇ ਤੀਜੀ ਵਾਰੀ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਹੈ ਮੈਂ ਪੱਥਰ ਤੋਂ ਕਿਹਾ ਸੀ ਤੇ ਮੈਨੂੰ ਕਈ ਲੈ ਕੇ ਪਾ ਗਿਆ ਕਹਿੰਦਾ ਚੂੜਿਆ ਤੁਹਾਨੂੰ ਮਾਰ ਮਾਰ ਕੇ ਤੁਹਾਨੂੰ ਨਾਲ ਉੱਥੋਂ ਦੀ ਵਟ ਕੇ ਕਈ ਰੱਖੀ ਉਦੋਂ ਵੀ ਮੇਰੇ ਨਾਲ ਤਿੰਨ ਚਾਰ ਗੱਲ ਗੱਲ ਹੈਗੇ ਸੀ ਨਾਲ ਉਹਨਾਂ ਨੇ ਮੈਨੂੰ ਪਿੱਛੇ ਲਾ ਕੇ ਖਿੱਚ ਕੇ ਉਹ ਕੋਈ ਉਸ ਤੋਂ ਬਾਅਦ ਗੱਲ ਖਤਮ ਹੋ ਗਈ ਦੂਜੀ ਜੇਰ ਨਾ ਇਲਾਮੇ ਅਨਿਆਕਰ ਵਾਲ ਨੂੰ ਮੈਨੂੰ ਸ਼ੂਗਰ ਸੀ ਤੇ ਇਹਨੇ ਮੈਨੂੰ ਗਿੱਚੀ ਤੋਂ ਫੜ ਕੇ ਤਪੋਚ ਲਿਆ ਤੇ ਤੀਜੀ ਵਾਰੀ ਮਤਲਬ ਇਹ ਮਤ ਹਮਲਾ ਕੀਤਾ ਉਹ ਮਤਲਬ ਪੈ ਗਏ ਨਾ ਚੁਕਚ ਪੀਤੇ ਮੈਨੂੰ ਪੈ ਗਏ ਘਰ ਆਣ ਕੇ ਚਾਰ ਪੰਜ ਚਾਲੇ ਹੀ ਦੋ ਜਣਿਆਂ ਨੂੰ ਤੇ ਪਛਾਣ ਨਾ ਮੈਂ ਹਾਂਜੀ ਮਾਂ ਕੀ ਕਰਦੇ ਮਾਂ ਕਿ ਸਾਨੂੰ ਨਾ ਨਿਆਂ ਦਿੱਤਾ ਜਾਵੇ ਕੋਈ ਅਸੇ ਹੀ ਮੰਗ ਸਾਡੀ ਸਜ਼ਾ ਦਿੱਤੀ ਜਾਵੇ ਮੈਨੂੰ ਜਾਨੋ ਮਾਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਬਹੁਤ ਜਿਆਦਾ ਤੇ ਇਹਦੇ ਵਿੱਚ ਕੱਲ ਪੁਲਸ ਵਾਲਿਆਂ ਨੇ ਲਿਖਿਆ ਵੀ ਨਹੀਂ ਆ ਮੈਂ ਪੜਿਆ ਨਹੀਂ ਅਨਪੜ੍ਹ ਕੁੜਵਾਖਾ ਤੇ ਕਹਿੰਦਾ ਤੁਹੀ ਰਾਜੀਨਾਮਾ ਮੈਨੂੰ ਕਹਿੰਦਾ ਕਰ ਲਓ ਉਹਦਾ ਮਤਲਬ ਹੈਗਾ ਹੀ ਨਹੀਂ ਗੱਲ ਕਹਿੰਦਾ ਹੀ ਮਰ ਜਾ ਤੁਹੀ ਰਾਜੀਨਾਮੇ ਦੇ ਚ ਦਬਾਅ ਆਇਆ ਹਾਂਜੀ ਮੈਨੂੰ ਦਬਾਅ ਇੱਥੇ ਪਾਇਆ ਉਹਨੇ ਕਹਿੰਦਾ ਰਾਜੀਨਾਮਾ ਕਰ ਲਾ ਮੈਂ ਗੁਰੂ ਨਾਨਕਪੁਰਾ ਨਿਊ ਦਸ਼ਮੇਸ਼ ਨਗਰ ਦੀ ਰਹਿਣ ਵਾਲੀ ਆ ਤੇ ਮੇਰੇ ਹਸਬੰਦ ਦਾ ਮੇਰਾ ਨਾਮ ਰਜਨੀ ਹੈ ਤੇ ਮੇਰੇ ਹਸਬੰਦ ਦਾ ਨਾਮ ਰਮੇਸ਼ ਕੁਮਾਰ ਆ ਤੇ ਗੱਲ ਇਸ ਤਰ੍ਹਾਂ ਕੀ ਸਾਡੇ ਬਿਲਕੁਲ ਨੁਕਰ ਵਾਲੇ ਘਰ ਨਾਲ ਥੋੜੀ ਜੀ ਰੰਜਿਸ਼ ਹੋਈ ਆ ਕਿਉਂਕਿ ਉਹ 12 ਫੁੱਟ ਦੀ ਗਲੀ ਵਿੱਚ 6 ਫੁੱਟ ਦੀ ਗਲੀ ਪੂਰੀ ਰੋਕ ਰਹੇ ਸੀ ਪੱਥਰ ਲਗਾ ਕੇ ਕਿ ਤੁਹਾਡਾ ਆਟੋ ਜਿਹੜਾ ਜਾਂ ਕੋਈ ਵੀ ਗੱਡੀ ਆ ਅਸੀਂ ਆਪਣੇ ਗਲੀ ਵਿੱਚ ਨਾਲ ਦੇ ਨਾਗੋ ਨਹੀਂ ਲੰਘਣ ਦੇਣੀ ਮੇਰੇ ਘਰ ਵਾਲਿਆਂ ਨੇ ਇਹਦਾ ਵਿਰੋਧ ਕੀਤਾ ਗਲੀ ਵਾਲਿਆਂ ਨਾਲ ਰਲ ਕੇ ਇਹਨਾਂ ਨੇ ਪੱਥਰ ਚੁੱਕ ਕੇ ਸੁੱਟਦੇ ਦਿੱਤੇ ਉਹਦੀ ਰੰਜਿਸ਼ ਕਰਕੇ ਪਹਿਲੇ ਦਿਨ ਕਹੀ ਤੇ ਚੁੱਕੀ ਤੇ ਪਰ ਕੋਈ ਲੜਾਈ ਨਹੀਂ ਹੋਈ ਉਸ ਤੋਂ ਅਗਲੇ ਦਿਨਾਂ ਵੀ ਕੋਈ ਗੱਲ ਨਹੀਂ ਹੋਈ 12 ਤਰੀਕ ਨੂੰ ਸਵੇਰੇ ਇਹ 슈ਗਰ ਦੀ ਦਵਾਈ ਲੈ ਕੇ ਆਏ ਆ ਤੇ ਆਉਂਦਿਆਂ ਲਿੰਕਾ ਪੀਂਦੇ ਆਉਣਦੇ ਹੀ ਉਹਨੂੰ ਕਰਾਲੇ ਆਪਣੇ ਘਰ ਚੋਂ ਨਿਕਲਿਆ ਤੇ ਨਿਕਲਦੇ ਇਹਨਾਂ ਨੂੰ ਕਿਸ ਹੁਨ ਮੁਕੀ ਕਰਨ ਲੱਗ ਗਿਆ ਕਿ ਚੂੜਿਆ ਤੇ ਨਾਲ ਹੋਰ ਕਈ ਗਾਲਾਂ ਕੱਢੀਆਂ ਕਿ ਤੈਨੂੰ ਗਲੀ ਚ ਨਹੀਂ ਰਹਿਣ ਦੇਣਾ ਤੈਨੂੰ ਇਹ ਕਰ ਦੇਣਾ ਅੱਛਾ ਉਦੋਂ ਵੀ ਲੋਕੀ ਵਿੱਚ ਆ ਗਏ ਤੇ ਬਚਾਅ ਹੋ ਗਿਆ ਘਰ ਆਏ ਇਹਨਾਂ ਨੂੰ ਸਗੋਂ ਮੈਨੂੰ ਕਿਹਾ ਵਾ ਕਿ ਆਪਾਂ ਥਾਣੇ ਚੱਲੀਏ ਜਾਂ ਕਿਸੇ ਨੂੰ ਕਹੀਏ ਤੇ ਮੈਂ ਇਹਨਾਂ ਨੂੰ ਕਿਹਾ ਮੈਂ ਕਿਹਾ ਗਲੀ ਦੀ ਗੱਲ ਆਪਾਂ ਥਾਣੇ ਕਿਉਂ ਜਾਣਾ ਛੱਡੋ ਪਰੇ ਕਿਸੇ ਚੰਗੇ ਬੰਦੇ ਨੂੰ ਕਵਾਂਗੇ ਤੇ ਇਹਨਾਂ ਨੂੰ ਸਮਝਾਣਗੇ ਉਤੋਂ ਬਾਅਦ ਇਹਨਾਂ ਨੂੰ ਮੈਂ ਕੰਮ ਤੇ ਭੇਜ ਦਿੱਤਾ ਵਾ ਕੰਮ ਤੋਂ ਆਏ ਨੇ ਸਾਢੇ 4-5 ਵਜੇ ਤੇ ਵਿਹੜੇ ਦੇ ਵਿੱਚ ਪੱਖਾ ਲੱਗਾ ਹੋਇਆ ਸੀ ਸਾਹਮਣੇ ਬੈੱਡ ਡੱਠਾ ਉੱਥੇ ਲੇਟੇ ਹੋਏ ਆ ਮੈਂ ਮੇਰੀ ਇੱਕ 6 ਸਾਲਾ ਦੀ ਦੋਤਰੀ ਮੇਰੇ ਕੋਲ ਰਹਿੰਦੀ ਆ ਤੇ ਮੇਰਾ ਲੜਕਾ ਛੋਟਾ ਅਸੀਂ ਬੈਠਕ 'ਚ ਆਪਾਂ ਬੈਠੇ ਹੋਏ ਆ ਇਹ ਆਉਂਦਿਆਂ ਇਹਨਾਂ ਨੇ ਪੰਕਜਜੀਤ ਕੁਮਾਰ ਤੇ ਜੀਤ ਸਿੰਘ ਤੇ ਨਾਲ ਮਤਲਬ ਉਹਦੇ ਅਣਪਛਾਤੇ ਲੋਕ ਸੀ ਉਹਨਾਂ ਦੀ ਸਾਨੂੰ ਨਾਂ ਨਹੀਂ ਪਤਾ ਇਹਨਾਂ ਨੇ ਇਟਾ ਰੋੜੇ ਚਲਾਉਣੇ ਸ਼ੁਰੂ ਕਰ ਦਿੱਤੇ ਆ ਜਿੰਨਾ ਵਿੱਚੋਂ ਇਟਾ ਦੇ ਪੱਖਾ ਵੀ ਟੁੱਟ ਗਿਆ ਬੂਏ ਤੇ ਵੀ ਵੱਜੀਆਂ ਤੇ ਅੰਦਰ ਵੱਡਦੇ ਹੀ ਇੱਨਾ ਇੱਟ ਮੂੰਹ ਤੇ ਮਾਰੀ ਅੰ ਪੰਗਜ ਨੇ ਸਿੱਧੀ ਇੱਟ ਮੂੰਹ ਤੇ ਮਾਰੀ ਆ ਇਹ ਮਤਲਬ ਬੁੰਦਲ ਹੀ ਗਏ ਆ ਤੇ ਮੇਰਾ ਬੇਟਾ ਛੋਟੀ ਗੁੜੀਆਂ ਨੂੰ ਬਚਾਉਣ ਕਰਕੇ ਕਿ ਇੱਟਾਂ ਇਹਦੇ ਨਾਲ ਵੱਜ ਜਾਣ ਮੇਰਾ ਬੇਟਾ ਅੱਗੋਂ ਦੀ ਹੋਇਆ ਵਾ ਇੱਟਾਂ ਰੋੜੇ ਇੱਟ ਮੂੰਹ ਤੇ ਵੱਜੀ ਮੂੰਹ ਤੇ ਵੱਜੀ ਆ ਜਿਹੜੀ ਕਿ ਨੱਕ ਮੂੰਹ ਜਬਾੜਾ ਪੂਰਾ ਫੇਸ ਜਿਹੜਾ ਇਹਨਾਂ ਦਾ ਇਹ ਲਹੂ ਲਾਨ ਹੋ ਗਿਆ ਸੀ ਮੇਰਾ ਬੇਟਾ ਇਹਨਾਂ ਨੂੰ ਬਚਾਉਣ ਦੇ ਚੱਕਰਾਂ 'ਚ ਬੱਚੇ ਨੂੰ ਸਾਨੂੰ ਬਚਾਉਣ ਦੇ ਚੱਕਰਾਂ 'ਚ ਛੋਟਾ ਵਾ ਪੇੜ ਗਿਆ ਉਹਨਾਂ ਨਾਲ ਉਹਨਾਂ ਸਰੀਆ ਮਾਰਨ ਦੀ ਕੋਸ਼ਿਸ਼ ਕੀਤੀ ਮੇਰੇ ਬੇਟੇ ਨੇ ਦੋਵਾਂ ਹੱਥਾਂ ਨਾਲ ਅੱਗੋਂ ਸਰੀਆ ਨੂੰ ਰੋਕਿਆ ਉਹ ਸਰੀਏ ਨਾਲ ਹੀ ਮੇਰੇ ਬੇਟੇ ਨੂੰ ਖਿੱਚਦੇ ਕਿੰਨੀ ਦੂਰ ਲੈ ਗਏ ਆ ਜਦੋਂ ਗਲੀ ਵਾਲੇ ਇਕੱਠੇ ਹੋਏ ਆ ਉਹਨਾਂ ਨੇ ਮੁੰਡੇ ਸਾਡੇ ਨੂੰ ਛਡਾਇਆ ਵਾ ਨਾਲੇ ਠੀਕਾ ਮਾਰੀਆਂ ਵੀ ਹਾਏ ਮਾਰ ਦਿੱਤਾ ਹਾਏ ਮਾਰ ਦਿੱਤਾ ਉਹਦੇ ਚਲਦਿਆਂ ਉਹ ਡਰ ਕੇ ਭੱਜੇ ਆ ਤੇ ਨਾਲੇ ਬੜਕਾ ਮਾਰਦੇ ਗਏ ਆ ਉਤੋਂ ਬਾਅਦ ਇਹਨਾਂ ਨੂੰ ਥਾਣੇ ਲੈ ਕੇ ਗਏ ਆ ਲੌਹਾਂ ਚੁੱਕ ਕੇ ਪਹਿਲਾਂ ਤੇ ਉਸਲੇ ਡਿੱਗ ਗਏ ਆ ਇਹਨਾਂ ਦੇ ਮੂੰਹ ਤੇ ਮੱਗੇ ਦੋ ਤਿੰਨ ਮਾਰੇ ਗਲੀ ਵਾਲਿਆਂ ਕੀ ਹੋਸ਼ ਚ ਰਹਿਣ ਇੱਟ ਵੱਜਣ ਨਾਲ ਅਸੀਂ ਸ਼ਿਕਾਇਤ ਦਰਜ ਕੀਤੀ ਆ ਥਾਣੇ ਗਏ ਆ ਉਹਨਾਂ ਕੋਲ ਸ਼ਿਕਾਇਤ ਕੀਤੀ ਉਹਨਾਂ ਵੀਡੀਓ ਵੀ ਬਣਾਈ ਇਹਨਾਂ ਦੀ ਹਾਲਤ ਦੀ ਕਹਿੰਦੇ ਕੰਡੀਸ਼ਨ ਸੀਰੀਅਸ ਆ ਤੇ ਤੁਸੀਂ ਇਤਨਾ ਕਰੋ ਉਹਨਾਂ ਨੇ ਉਹ ਕੀ ਸਾਨੂੰ ਇੱਕ ਸਲਿੱਪ ਜੀ ਦਿੱਤੀ ਕੀ ਉਹਨੂੰ ਕਹਿੰਦੇ ਆ ਕਹਿੰਦੇ ਤੁਸੀਂ ਇਹ ਸਿਵਲ ਹਸਪਤਾਲ ਚ ਲੈ ਜਾਓ ਤੇ ਇਹਨਾਂ ਦਾ ਮੁਲਾਜਾ ਕਰਾਓ ਮੈਂ ਮੇਰਾ ਬੇਟਾ ਨਾਮ ਲੈ ਕੇ ਹੀ ਹਸਪਤਾਲ ਆ ਗਏ ਆ ਪਹਿਲਾਂ ਹੀ ਸਿਵਲ ਚ ਆਏ ਆ ਉਹਨਾਂ ਉੱਥੋਂ ਆਪਣਾ ਕੀਤਾ ਵਾ ਫੇਰ ਉਹਨਾਂ ਐਂਡੀ ਚ ਰੈਫਰ ਕਰਤਾ ਸਾਨੂੰ ਜੀ ਪੁਲਿਸ ਵਾਲੇ ਕੀ ਕਹਿੰਦੇ ਆ ਪੁਲਿਸ ਵਾਲੇ ਹੁਣ ਪਹਿਲਾਂ ਤੇ ਆਏ ਨਹੀਂ ਨਾ ਕੋਈ ਬਿਆਨ ਲੈਣ ਨਾ ਕੋਈ ਸਾਡੇ ਕੋਲ ਪੁੱਛ ਕੇ ਚ ਕਰਨ ਕੱਲ ਕਲਵੰਤ ਸਿੰਘ ਨੂੰ ਥੋੜਾ ਜਹਾਡੇ ਬੰਦੇ ਨੇ ਪ੍ਰੈਸ਼ਰ ਪਾਇਆ ਤੇ ਉਹ ਆਇਆ ਬਿਆਨ ਲੈਣ ਬੜਾ ਗਲਤ ਤਰੀਕੇ ਨਾਲ ਆਇਆ ਆਉਂਦਿਆਂ ਕਹਿੰਦਾ ਕੀ ਹੋਇਆ ਕੀ ਹੋਇਆ ਇਹ ਬੋਲਣ ਲੱਗੇ ਤੇ ਕਹਿੰਦੇ ਤੂੰ ਚੁੱਪ ਕਰ ਮੈਂ ਇਹਨਾਂ ਕੋਲ ਪੁੱਛ ਲੈਣਾ ਜੇ ਮੈਂ ਬੋਲਣ ਲੱਗੀ ਤੇ ਇਹਨਾਂ ਨੂੰ ਕਹਿੰਦੇ ਮੈਂ ਤੇਰੇ ਕੋਲ ਪੁੱਛ ਲੈਣਾ ਮਤਲਬ ਜੋ ਹੀ ਬੋਲਦੇ ਪਿਆ ਉਹ ਲਿਖਦਾ ਨਹੀਂ ਸੀ ਪਿਆ ਸਾਡੇ ਲਾਗੇ ਮਰੀਜ਼ ਹੀ ਕੋਈ ਉਦੋਂ ਉਹਦੇ ਨਾਲ ਹੀ ਕੋਈ ਉਹ ਕਹਿੰਦਾ ਗਲਤ ਲਿਖਦਾ ਪਿਆ ਤੇ ਕੁਛ ਕਹਿੰਦੇ ਪਏ ਕੁਛ ਲਿਖਦਾ ਪਿਆ ਫਿਰ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਮੈਨੂੰ ਐਨਕ ਲੱਗੀ ਆ ਮੈਂ ਐਨਕ ਬਗੈਰ ਪੜ ਨਹੀਂ ਸਕਦੀ ਮੇਰੇ ਹਸਬੰਡਾ ਅਨਪੜ੍ਹ ਨੇ ਪੜੇ ਲਿਖੇ ਨਹੀਂ ਆ ਸਾਡਾ ਬੇਟਾ ਬਾਹਰ ਗਿਆ ਹਾਲ ਲੈਂਦੋ ਹੋ ਰਿਪੋਰਟ ਪੜੇਗਾ ਤੁਸੀਂ ਸਾਈਨ ਕਰਾਂਗੇ ਕਹਿੰਦਾ ਮੈਂ ਕੋਈ ਵਿਹਲਾ ਬੈਠਾ ਵਾਂ ਮੈਂ ਕੋਈ ਵਿਹਲਾ ਬੈਠਾ ਵਾਂ ਇਹਨਾਂ ਦੇ ਹੱਥ 'ਚ ਪੈਨ ਫੜਾ ਕੇ ਤੇ ਸਾਈਨ ਕਰਵਾ ਕੇ ਲੈ ਗਿਆ ਉਸ ਤੋਂ ਬਾਅਦ ਹਲੇ ਤੱਕ ਕੋਈ ਵਗਾਰਵਾਈ ਨਹੀਂ ਹੋਈ ਮੰਗੇ ਕਰਦੇ ਪ੍ਰਸ਼ਾਸਨ ਕੋ ਕਿ ਸਾਨੂੰ ਨਿਯਾਹ ਦਿੱਤਾ ਜਾਵੇ ਅਸੀਂ ਸੱਜਰੀ ਕਮਾਨ ਖਾਨ ਵਾਲੇ ਬੰਦੇ ਆ ਸਰ ਨੂੰ ਨਿਯਾਹ ਨਹੀਂ ਮਿਲਦਾ ਪਿਆ ਵੇਰਾ ਆਦਮੀ ਸੌਂਵਰ ਦਾ ਇੱਥੇ ਦਾਖਲ ਸਾਨੂੰ ਕੋਈ ਨਹੀਂ ਆਇਨੀ ਦੇ ਰਹੀ ਪੁਲਿਸ ਨਾ ਪ੍ਰਸ਼ਾਸਨ ਕੋਈ ਨਹੀਂ ਆਇਨੀ ਸਾਨੂੰ ਮਿਲਦਾ ਪਿਆ ਪੀ ਪੁਲਿਸ ਲੱਗਦਾ ਨਹੀਂ ਤੁਹਾਨੂੰ ਵੀ ਉਹਨਾਂ ਨਾਲ ਮਿਲੀ ਹੋਈ ਹੈ ਮਿਲੀ ਹੋਈ ਆ ਭਾਜੀ ਸੌਂਵਰ ਦਾ ਉਹਨਾਂ ਨੇ ਨਾਹਤ ਸਭਰਾ ਕੀਤਾ ਕੰਮ ਸੇ ਕੰਮ ਉਹਨਾਂ ਨੂੰ ਬੁਲਾ ਕੇ ਠਾਣੇ ਪੁੱਛਦੀ ਤੁਸੀਂ ਵੀ ਤੂੰ ਕਾਤਲਾ ਨਾਮ ਲਾ ਗਿਓ ਕੀਤਾ ਕਿਉਂ ਜਾਨ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ ਇੱਕ ਨਹੀਂ ਤਿੰਨ ਤਿੰਨ ਵਾਰਾ ਕੋਸ਼ਿਸ਼ ਕੀਤੀ ਉਹਨਾਂ ਨੇ ਜੇਣਾ ਵਜੇ ਕੁਮਾਰਾ ਅਸੀਂ ਅਜੀ ਕੁਮਾਰਾ ਇਹ ਤੋਂ ਦੇ ਰਹੇ ਹਾਂ ਅਸੀਂ ਗੁਣਾਣਾਪੁਰਾ ਨਿਊ ਦਸ਼ਮੇਸ਼ ਨਗਰ ਗਲੀ ਨੰਬਰ 5 ਦੇ ਰਹਿਣ ਵਾਲੇ ਹਾਂ ਕੀ ਗੱਲ ਹੈ ਗੱਲ ਪਹਿਲੀ ਦੀ ਗੱਲ 9 ਤਰੀਕ ਨੂੰ ਹੋਈ ਜਿਸ ਦਿਨ ਮੈਂ ਕੰਮ ਤੇ ਗਏ ਮੈਨੂੰ ਨਹੀਂ ਪਤਾ ਠੀਕ ਹੈ ਦੂਜੀ ਦਿਨ ਇਹ 12 ਤਰੀਕ ਨੂੰ ਮਤਲਬ ਕਿ 9 ਤਰੀਕ ਨੂੰ ਤੇ ਬਾਪਨ ਖਵਾ ਸਾਹਿਬ ਨੂੰ ਕਈ ਲੈ ਕੇ ਪਏ ਆ ਜਿਹਦੇ ਕਰਕੇ ਗਲੀ ਵਾਲੇ ਨੇ ਮਤਲਬ ਕਿ ਇਹਨਾਂ ਨੂੰ ਛਡਾਇਆ ਵਾ ਬਚਾਇਆ ਕਿਉਂਕਿ ਉਸ ਦਿਨ ਉਹਨੇ ਕਈ ਮਾਰ ਦਿੱਨੀ ਉਹਨੂੰ ਕਿਸੇ ਬੰਦੇ ਦੀ ਸ਼ਹਿ ਮਿਲੀ ਹੋਈ ਆ ਤੇ 12 ਤਰੀਕ ਨੂੰ ਤੇ 12 ਤਰੀਕ ਨੂੰ ਮਤਲਬ ਕਿ ਪਾਪਾ ਮੇਰੇ ਸ਼ੂਗਰ ਦੀ ਦਵਾਈ ਲੈ ਕੇ ਆ ਰਹੇ ਉਹਨਾਂ ਨੂੰ ਮਤਲਬ ਕਿ ਮੈਡੀਕਲ ਉਹਨਾਂ ਕੋਲ ਰਸੀਦ ਵੀ ਹੈਗੀ ਆ ਸ਼ੂਗਰ ਦੀ ਦਵਾਈ ਲੈ ਕੇ ਆ ਰਹੀ ਘਟੀ ਵਧੀ ਇਹ ਨਹੀਂ ਮੈਨੂੰ ਪਤਾ ਤੇ ਇਹ ਆਪਣਾ ਉਧਰ ਆ ਰਹੇ ਕਿ ਕਿੰਨੇ ਜਣੇ ਨੇ ਮਿਲ ਕੇ ਹਮਲਾ ਕੀਤਾ ਇਹ ਹਮਲਾ ਤੇ ਦੋ ਜਾਨਾ ਨਹੀਂ ਕੀਤਾ ਵਿੱਚ ਹੋਰ ਵੀ ਬੰਦੇ ਸੀ ਜਿਨ੍ਹਾਂ ਨੂੰ ਆਪਾਂ ਨਹੀਂ ਪਛਾਣਦੇ ਨੇ ਮੇਨ ਦੋ ਹੈਗੇ ਸੀ ਮਾਤੇ ਫਾਦਰ ਸਾਹਿਬ ਸੀ ਤੇ ਨਾਲ ਪੰਕਜ ਜੀ ਉਹਨਾਂ ਨੇ ਘਰ ਵੜ ਕੇ ਬੜੀ ਪਲੈਨਿੰਗ ਦੇ ਨਾਲ ਉਹਨਾਂ ਨੂੰ ਪਤਾ ਸੀ ਕਿ ਆਪਾਂ ਲੰਮੇ ਪਏ ਹੋਏ ਆ ਇਹ ਇਹਨਾਂ ਦੇ ਫਾਦਰ ਸਾਹਿਬ ਕੰਮ ਤੋਂ ਆਏ ਹੋਏ ਆ ਇਟਾ ਪੇਟਾ ਪਹਿਲੀ ਇਟ ਉਹਨਾਂ ਨੇ ਮਾਰੀ ਗੇਟ ਨੂੰ ਇਹ ਸ਼ੁਗਰ ਹੈ ਕਿ ਪਹਿਲੀ ਇਟ ਉਹਨਾਂ ਨੇ ਗੇਟ ਨੂੰ ਮਾਰਤੀ ਜਿਹਦੇ ਕਰਕੇ ਕਿ ਪਾਪਾ ਤਾਂ ਥੋੜੀ ਹੋ ਅਛੇ ਵਿੱਚ ਆ ਗਏ ਫਿਰ ਨੇ ਵੜਦੇ ਵੜਦੇ ਫਾਦਰ ਸਾਹਿਬ ਮੇਰੇ ਉੱਠ ਰਹੇ ਹੀ ਤੇ ਉਹਨਾਂ ਨੇ ਵੜਦੇ ਵੜਦੇ ਮੂੰਹ ਤੇ ਇਟ ਸਾ ਮੇਰੇ ਕੋਲ ਲਗੀ 8 ਵਜਨ ਦੇ ਨਾਲ ਅਸੀਂ ਦੇ ਮੂੰਹ ਤੇ 8 ਵਜੀ ਹਾਂ ਹਾਂ ਜੀ ਮੂੰਹ ਤੇ 8 ਵਜੀ ਹੈ 6 ਜਿਆਦੀ ਹੈ ਮੂੰਹ ਤੇ 6 ਮੂੰਹ ਤੇ ਜਿਆਦੀ ਹੈ ਨੱਕ ਦੇ ਵਿੱਚੋਂ ਮੈਨੂੰ ਲੱਗਦਾ ਕਿ ਨੁਕਸੇ ਨਿਕਲੇਗਾ ਜਿੰਨੇ ਤੱਕ ਸਾਨੂੰ ਲੱਗਦਾ ਮੂੰਹ ਤਾਂ ਸਾਰਾ ਖਾਦਾ ਪੀਤਾ ਨਹੀਂ ਜਾ ਰਿਹਾ ਚਾਰ ਪੰਜ ਦਿਨ ਅਗੇ ਰੋਟੀ ਪਾਣੀ ਨਹੀਂ ਖਾ ਰਹੇ ਹਾਂ ਜੀ ਪੁਲਿਸ ਨੂੰ ਕੰਪਲੀਟ ਮਾ ਕੇ ਸਾਨੂੰ ਇਹ ਨਿਆਂ ਚਾਹੀਦਾ ਵਾ ਕਿਉਂਕਿ ਅੱਜ ਕੱਲ ਦੇਖੋ ਤੁਸੀਂ ਚਪੇੜ ਵੱਜਦੇ ਪੁਲਿਸ ਵਾਲੇ ਕਿਸੇ ਮੁੰਡੇ ਨੂੰ ਵੀ ਲੈ ਜਾਂਦੇ ਆ ਇੱਥੇ ਤੇ ਮੂੰਹ ਤਾਂ ਪੂਰਾ ਉਹਨਾਂ ਨੇ ਨਕਸ਼ਾ ਵਿਗਾੜ ਦਿੱਤਾ ਹੈ ਤੇ ਹਾਲੇ ਤੱਕ ਵੀ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਉਹਨਾਂ ਦੇ ਖਿਲਾਫ ਹਾਲੇ ਤੱਕ ਕੋਈ ਨਹੀਂ ਗਈ ਉਹ ਸ਼ਰੀਆਮ ਵੱਲੇ ਜਿਹੜੇ ਮਰੇ ਸਾਨੂੰ ਸਭ ਕੁਝ ਪਤਾ ਲੱਗ ਰਿਹਾ ਆ ਆਪਾਂ ਦੇ ਇਹ ਗੱਲ ਦੇ ਦੁਖੀ ਹਾਂ